ਜੈਕਾਰਾ ਬਾਬੇ ਰੋਡੂ ਦਾ,
ਸੱਚੇ ਦਰਬਾਰ ਕੀ ਜੈ।
ਜੈਕਾਰਾ ਵਾਲੇ ਨੂੰ ਮਿੱਠੀਆਂ ਮੁਰਾਦਾਂ।
ਸੱਚੇ ਦਰਬਾਰ ਕੀ ਜੈ। ਹਾਂਜੀ, ਜੈ ਬਾਬਾ ਰੋਡੂ ਜੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਦਸਵਾਂ ਮੇਲਾ ਬਾਬਾ ਰੋਡੂ ਜੀ ਜਗਰਾਉਂ ਵਿਖੇ ਸਾਡੇ ਯੂਨੀਅਨ ਦੇ ਵਿੱਚ, ਪੱਲੇਦਾਰ ਯੂਨੀਅਨ ਐਫ ਸੀ ਦੇ ਦਫ਼ਤਰ ਦੇ ਨਾਲ, ਸ਼ੇਰਪੁਰ ਫਾਟਕਾਂ ਦੇ ਨਾਲ ਹਰ ਸਾਲ ਮਨਾਇਆ ਜਾਂਦਾ। ਇਸ ਵਾਰ ਵੀ ਦਸਵਾਂ ਮੇਲਾ ਜਿਹੜਾ ਜਗਰਾਉਂ ਵਿਖੇ ਮਨਾਇਆ ਜਾ ਰਿਹਾ ਬਾਬਾ ਰੋਡੂ ਜੀ ਦਾ, ਜਿਹਦੇ ਵਿੱਚ ਪਾਲੀ ਬਰਨਾਲਾ ਜੀ ਤੇ ਸਾਡੇ ਤਾਰਾ ਗੱਪੀ ਜੀ, ਉਹਨਾਂ ਦੇ ਨਾਲ ਧੰਨੋ ਜੀ ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਆ ਰਹੇ ਆ ਜਿਹੜੇ ਲੋਕਾਂ ਦਾ ਮਨੋਰੰਜਨ ਕਰਨਗੇ। ਤੇ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਆਹੀ ਚੌਦਾਂ ਸਤੰਬਰ ਦਿਨ ਐਤਵਾਰ ਨੂੰ ਇਸ ਮੇਲਾ ਕਰਵਾਇਆ ਜਾਏ ਹਰ ਜਾ ਰਿਹਾ ਹਰ ਸਾਲ ਦੀ ਤਰ੍ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਜਿਹਦੇ ਵਿੱਚ ਗੁਰੂ ਕਾ ਲੰਗਰ ਅਟੁੱਟ ਵਰਤੇਗਾ ਤੇ ਜਿਹਦੇ ਨਾਲ ਸਾਰਿਆਂ ਨੂੰ ਪਤਾ ਹੀ ਹੈ ਵੀ ਜੋ ਪ੍ਰਸ਼ਾਦ ਇੱਥੇ ਵੰਡਿਆ ਜਾਣਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਜਗਰਾਉਂ ਵਿਖੇ ਸ਼ੇਰਪੁਰ ਫਾਟਕਾਂ ਦੇ ਨਾਲ ਕਿਰਪਾਲਤਾ ਕਰਨੀ ਜੀ। ਸਾਰੀ ਸਾਡੀ ਕਮੇਟੀ ਦੇ ਮੈਂਬਰ, ਸਾਰੇ ਸੇਵਾਦਾਰ ਅੱਜ ਇੱਥੇ ਹਾਜ਼ਰ ਹੋਏ ਆ। ਸੋ ਸਾਰਿਆਂ ਵੱਲੋਂ ਬੇਨਤੀ ਹੈ ਕਮੇਟੀ ਵੱਲੋਂ ਕਿ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬਾਬੇ ਰੋਡੂ ਦਾ।
ਸੱਚੇ ਦਰਬਾਰ ਕੀ ਜੈ। ਇਹ ਜਿਹੜਾ ਮੇਲਾ ਜੀ, ਸਾਰੇ ਜਗਰਾਉਂ ਨਗਰ ਨਿਵਾਸੀ, ਸਾਡੇ ਗੱਲਾ ਮਜ਼ਦੂਰ ਯੂਨੀਅਨ, ਆੜ੍ਹਤੀ association union, truck union, labour union, F C I, ਜਿੰਨੀਆਂ ਵੀ ਸਾਡੀਆਂ ਜਗਰਾਉਂ ਦੀਆਂ ਯੂਨੀਅਨਾਂ, ਠੇਕੇਦਾਰ ਜਿਹੜੇ ਸਾਡੇ ਜਗਰਾਉਂ ਦੇ, ਉਹਨਾਂ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੇਲਾ ਕਰਾਇਆ ਜਾਂਦਾ। ਤੋਂ ਅਸੀਂ ਜਿਹੜੇ ਸਾਡੇ ਸਹਿਯੋਗੀ ਸੱਜਣ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।